ਲੜਾਈ ਕਿਹੜੇ ਢੰਗ ਨਾਲ ਲੜਨੀ ਹੈ, ਉਹਦਾ ਵਿਚਾਰ ਬਣਾਓ ਤੁਸੀਂ।
ਦੇਖੋ ਜੀ,
ਕੋਈ ਨਹੀਂ, ਚੁੱਪ ਰੱਖ ਦੇ ਗਲਾਸ, ਕੋਈ।
ਸਾਡੇ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਦੇ ਵਿੱਚ ਵਾਹੀ ਕੀਤੀ। ਅੱਜ ਗੁਰੂ ਨਾਨਕ ਸਾਹਿਬ ਦੀ ਫੋਟੋ ਕਿਤੇ ਮੁਸ਼ਕਲ ਨਾਲ ਹੀ ਲੱਭਦੀ। ਅੱਗੇ ਮੈਨੂੰ ਵੀ ਪਤਾ, ਨਿੱਕੇ ਨਿੱਕੇ ਹੁੰਦੇ ਜਦੋਂ ਦੀਵਾਲੀ ਹੁੰਦੀ ਸੀ ਨਾ, ਤੇ ਦੀਵਾਲੀ ਵਾਲੇ ਦਿਨ ਲਿਆ ਕੇ ਲਾਈ ਦੀਆਂ ਹੁੰਦੀਆਂ ਸੀ ਫੋਟੋ, ਗੁਰੂ ਨਾਨਕ ਸਾਹਿਬ ਜੀ ਵਾਹੀ ਕਰਦੇ ਪਏ ਹੁੰਦੇ ਸੀ। ਹੁਣ ਅੱਜ ਕੱਲ੍ਹ ਦੇ ਬਾਬੇ ਨੇ, ਇਹਨਾਂ ਨੇ ਉਹ ਫੋਟੋ ਬਦਲਤੀ। ਇਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਇੱਕ ਬਹਾਇਆ ਸ਼ੇਰ ਦੀ ਖੱਲ ਤੇ, ਦੋ ਮੋਰ ਨੇ, ਤਿੰਨ ਚਾਰ ਬਗਤਾਂ ਨੇ, ਕਿਲੋ ਕੁ ਸੇਬ ਨੇ, ਅੱਧਾ ਕਿਲੋ ਕੇਲੇ ਰੱਖੇ ਨੇ, ਇੱਕ ਪਿੱਛੋਂ ਝਰਨਾ ਵਗਦਾ ਪਿਆ ਹੈ, ਚਿੱਟੀ ਚਾਦਰ ਵਿਛੀ ਹੋਈ ਹੈ। ਗੁਰੂ ਨਾਨਕ ਸਾਹਿਬ ਬੜਾ ਚੌਂਕੜਾ ਮਾਰ ਕੇ ਬੈਠੇ ਨੇ, ਜਿਵੇਂ ਬੜੇ ਵਿਹਲੇ ਹੁੰਦੇ ਨੇ, ਤੇ ਬੜਾ ਰੰਗ ਐ ਭਖਦਾ ਲਾਲ ਰੱਤਾ, ਜਿਵੇਂ ਕੋਈ ਸ਼ਾਹੂਕਾਰ ਕਿਤੇ ਹੱਟੀ ਤੇ ਬੈਠਾ ਹੁੰਦਾ। ਗੁਰੂ ਨਾਨਕ ਸਾਹਿਬ ਐਸੇ ਨਹੀਂ ਸਨ। ਗੁਰੂ ਨਾਨਕ ਸਾਹਿਬ ਦੇ ਹੱਥ ਵੀ ਤੁਹਾਡੇ ਹੱਥਾਂ ਵਰਗੇ ਸਖਤ ਸਨ, ਪਾਟੇ ਹੋਏ। ਗੁਰੂ ਨਾਨਕ ਸਾਹਿਬ ਦੇ ਵੀ ਦਾੜ੍ਹਾ ਸਾਰਾ ਖਿੱਲਰਿਆ, ਕਿਤੇ ਹੋ ਸਕਦਾ ਮਿੱਟੀ ਘੱਟਾ, ਉਹੀ ਪੁਰਾਣੀ ਪੱਗ, ਉਹੀ ਪੁਰਾਣੀ ਲੀੜੇ। ਗੁਰੂ ਨਾਨਕ ਸਾਹਿਬ ਐਸੇ ਨਹੀਂ ਸਨ। ਜੇ ਗੁਰੂ ਨਾਨਕ ਸਾਹਿਬ ਦੀ ਸ਼ਕਲ ਦੀ ਗੱਲ ਕਰਨੀ ਤਾਂ ਤੁਸੀਂ ਸਾਰੇ ਕਿਸਾਨ ਜਿਵੇਂ ਬੈਠੇ ਜੇ, ਇਹੋ ਜਿਹੇ ਸਨ। ਜਿੱਦਣ ਕਣਕ ਝੋਨਾ ਵੱਢ ਕੇ ਆਉਣੇ ਨਾ, ਜਿਹੋ ਜਿਹੇ ਨੇ, ਗੁਰੂ ਨਾਨਕ ਸਾਹਿਬ ਐਸੇ ਸਨ। ਇਹਨਾਂ ਨੇ ਹੁਣ ਕੀ ਕੀਤਾ ਏ ਵੀ ਗੁਰੂ ਨਾਨਕ ਵਰਗੇ ਹੋਈਏ ਬੜਾ ਔਖਾ ਆ। ਉਹ ਤਾਂ ਪੰਗੇ ਹੀ ਪੁੱਠੇ ਪਾਉਂਦਾ। ਖੇਤੀ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤਾਂ ਇਹਨਾਂ ਨੇ ਇੱਕ ਫਾਰਮੂਲਾ ਬਣਾਇਆ ਵੀ ਗੁਰੂ ਨਾਨਕ ਨੂੰ ਆਪਦੇ ਵਰਗਾ ਬਣਾ ਲਓ, ਨਹੀਂ ਬਣਿਆ ਜਾਂਦਾ ਤਾਂ ਫਿਰ ਕੀ ਏ? ਆਪਾਂ ਗੁਰੂ ਨਾਨਕ ਵਰਗੇ ਨਹੀਂ ਬਣ ਸਕਦੇ, ਨਾ ਸਹੀ ਆਪਾਂ, ਤੁਸੀਂ ਗੁਰੂ ਨਾਨਕ ਨੂੰ ਆਪਦੇ ਵਰਗਾ ਬਣਾ ਲਓ। ਗੁਰੂ ਨਾਨਕ ਸਾਹਿਬ ਦਾ ਇੱਕ ਸ਼ਬਦ ਏ, ਫਿੱਟੂ ਇਹਵਾ ਜੀਵਿਆ ਜਿਤ ਖਾਏ ਵਧਾਇਆ ਪੇਟ। ਫਿੱਟ ਇਹਵਾ ਜੀਵਿਆ ਜਿਤ ਖਾਏ ਵਧਾਇਆ ਪੇਟ। ਵੀ ਜਿਹਨੇ ਖਾ ਖਾ ਕੇ ਢਿੱਡ ਵਧਾਇਆ ਨਾ, ਫਿੱਟੇ ਮੂੰਹ ਉਹਦੇ ਜਿਉਣ ਦੇ। ਤੇ ਸਾਡੇ ਕਈ ਬਾਬੇ ਨੇ ਜਿਨ੍ਹਾਂ ਨੂੰ ਤਿੰਨ ਬੰਦਿਆਂ ਤੋਂ ਘੱਟ ਜਿਹੜੇ ਤੋਰ ਹੀ ਨਹੀਂ ਸਕਦੇ।
ਫੜ ਕੇ ਤੋਰਦੇ।
ਤਿੰਨ ਬੰਦੇ ਕੱਛਾਂ ਤੋਂ ਹੱਥ ਦੇ ਕੇ ਤੋਰਦੇ ਨੇ। ਇੱਕ ਨਿਹੰਗ ਸਿੰਘ ਬਾਬਾ ਮੈਂ ਵੇਖਿਆ ਹੈ, ਉਹ ਜਦੋਂ ਝਾੜੇ ਫਿਰ ਕੇ ਆ ਜਾਂਦਾ ਸੀ ਨਾ, ਉਹ ਹੱਥ ਨਹੀਂ ਸੀ ਆਪਦੇ ਆਪ ਧੋ ਸਕਦਾ। ਬਾਂਹ ਤਾਂ ਓਡੀ ਰਹਿ ਗਈ, ਢਿੱਡ ਵਧ ਗਿਆ, ਉਹ ਐਂ ਜੀ ਹੱਥ ਹੀ ਨਹੀਂ ਸੀ ਪੈਂਦਾ। ਦੋ ਸਿੰਘ ਸੀ, ਉਹ ਖੇਸ ਦਾ ਐਂ ਬਣਾ ਕੇ ਨਾ ਵੱਟਣਾ ਜਿਹਾ, ਇੱਕ ਜਣਾ ਅੱਗੋਂ ਫੜਦਾ ਸੀ, ਇੱਕ ਜਣਾ ਫਿਰ ਇੱਕ ਬਾਲਟੀਆਂ ਨਾਲ ਪਾਣੀ ਸੁੱਟਦਾ ਤੇ ਐਂ ਫੇਰਦੇ ਸੀ, ਬਾਬੇ ਜੀ ਦਾ ਝਾੜਾ ਧੋਂਦੇ ਸੀ ਕਿ ਨਾਂ ਲੈਣਗੇ ਬਾਬੇ ਨਾਨਕ ਦਾ। ਬਾਬੇ ਨਾਨਕ ਨੇ ਤਾਂ ਫਿੱਟੇ ਮੂੰਹ ਕਹਿ ਤਾ ਕਿ ਤੁਹਾਡਾ ਦੁਰ ਫਿੱਟੇ ਮੂੰਹ ਤੁਹਾਡੇ ਜਿਉਣ ਦਾ, ਜਿਨ੍ਹਾਂ ਖਾ ਖਾ ਪੇਟ ਵਧਾਇਆ। ਤਾਂ ਕਰਤਾਰਪੁਰ ਸਾਹਿਬ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਜਦੋਂ ਮੁੰਨੀ ਦੇ ਹਲ ਦਾ ਮੁੰਨਾ ਫੜਿਆ ਨਾ, ਤਾਂ ਉਹਨਾਂ ਨਾਅਰਾ ਦਿੱਤਾ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕੋਈ ਐਂ ਨਹੀਂ ਗਾ ਬੈਠੇ ਬੈਠਿਆਂ ਬੋਲਤਾ, ਉਹ ਇੱਕ ਵਿਚਾਰ ਸੀ।
ਕਰਕੇ ਦੱਸਿਆ।
ਅੱਜ ਕਿਸੇ ਬਾਬੇ ਨੇ ਸਾਨੂੰ ਨਹੀਂ ਇਹ ਦੱਸਣਾ, ਇੱਕ ਵਿਚਾਰ ਸੀ, ਕਿਰਤ ਕਰੋ। ਲੋਕ ਭੁੱਖੇ ਮਰਦੇ ਸੀ, ਖੇਤੀ ਹੈ ਕੋਈ ਨਹੀਂ ਸੀ, ਤਾਂ ਉਹਨਾਂ ਕਿਰਤ ਕਰਨ ਦਾ ਦਿੱਤਾ ਵੀ ਕੰਮ ਕਰੋ, ਪੈਦਾ ਕਰੋ, ਆਪ ਖਾਓ ਤੇ ਲੋਕਾਂ ਨੂੰ ਵੀ ਖਵਾਓ। ਆਓ ਮੈਂ ਕਰਨਾ ਹੈ ਖੇਤੀ, ਕਿਉਂਕਿ ਆਗੂ ਸੀ ਨਾ ਸਾਡੇ ਉਹ। ਉਹਨਾਂ ਨੇ ਖੇਤੀ ਕੀਤੀ, ਕਰਕੇ ਦੱਸੀ ਤੇ ਲੋਕਾਂ ਨੂੰ ਲਾਇਆ। 550 ਸਾਲ ਪਹਿਲੋਂ ਸੁਨੇਹਾ ਦਿੱਤਾ ਵੀ ਕਿਰਤ ਕਰੋ।